ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਲੱਗੇ ਆ ਪੁਖਰਾਜ ਆਲੂ ਦੀ ਗਰੇਡਿੰਗ ਕਰ। ਓਏ ਥੱਲੇ ਆਲੂ ਨਾ ਨਾਲ ਦੀ ਨਾਲ ਚੱਕ, ਥੱਲੇ ਆਲੂ ਨਾ ਡਿੱਗਣ ਦੇ, ਨਾਲ ਦੀ ਨਾਲ ਆਲੂ ਉਠਾ। ਆ ਆ ਥੱਲੇ ਆਲੂ ਕਾਹਤੋਂ ਡਿੱਗੀ ਜਾਂਦਾ, ਸਾਫ ਆਲੂ। ਓਏ ਬਿਜਨਾ, ਇਹਨੂੰ ਮੂਹਰ ਨੂੰ ਧੱਕਾ, ਆਲੂ ਡਿੱਗੀ ਜਾਂਦਾ। ਤੂੰ ਆ ਟਰਾਲੀਆਂ ਮਾਰ ਮਾਰ ਕੇ ਨਾ ਹਿਲਾਇਆ ਪਿਆ ਵਾ ਸਾਰਾ ਕੁਝ। ਆਹ ਆਲੂ ਉੱਤੋਂ ਬਹਿਕ ਆਉਂਦਾ ਵਾ, ਦੇਖ। ਇਹਨੂੰ ਲੋਡ ਕਰ ਅੱਗੇ ਨੂੰ ਮਸ਼ੀਨ, ਇਹਨੂੰ ਨਹੀਂ, ਇਹਨੂੰ ਲੋਡ, ਇਹਨੂੰ ਅੱਗੇ ਨੂੰ ਕਰ ਸਹੀ ਕਰਕੇ। ਪੁਖਰਾਜ ਆਲੂ ਦੀ ਛਾਂਟੀ ਚੱਲਦੀ ਆ ਤੇ ਆ ਏ ਵਨ ਨਿਕਲਦਾ, ਇਹਨੂੰ ਦੁਬਾਰੇ ਗ੍ਰੇਡ ਕਰਾਂਗੇ ਕਿਉਂਕਿ ਇਹਦੇ ਵਿੱਚ ਨਾ ਕੋਈ ਮਿੱਟੀ ਮੁੱਟੀ ਦੀ ਡਲੀ ਆ ਜਾਂਦੀ ਆ। ਦੇਖੋ, ਇਹਨੂੰ ਦੁਬਾਰੇ ਗ੍ਰੇਡ ਕਰਦੇ ਹੁੰਦੇ ਆ ਤੇ ਉਦੋਂ ਗਾਹਾਂ ਵਾਲੇ ਮਾਲ ਤੇ ਪੂਰਾ ਧਿਆਨ ਰੱਖੀਦਾ, ਪੂਰਾ ਧਿਆਨ ਰੱਖੀ, ਕੋਈ ਕੱਟਿਆ ਵੱਢਿਆ ਨਹੀਂ ਜਾਣਾ ਚਾਹੀਦਾ। ਆਹ ਜਿਵੇਂ ਆਹ ਦੇ, ਹਾਂ ਹਰਾ ਹਰਾ ਚੱਲੂਗਾ, ਹਰਾ ਕੋਈ ਨਹੀਂ ਦਿੱਕਤ, ਪਰ ਕੱਟਿਆ ਵੱਢਿਆ ਇੱਕ ਵੀ ਨਾ ਜਾਵੇ। ਜਦੀ ਉਹ ਤੋਂ ਕੰਪਨੀ ਤੋਂ ਟਰਾਲੀ ਮੁੜ ਆਉਣੀ ਆ। ਆਹ ਕੱਢਿਆ ਕਰ ਮਾਰ ਕੇ। ਇਹ ਇਹਦੇ ਤੋਂ ਬੰਦਾ ਪਾਸੇ ਨਾ ਹੋਇਓ ਬਿਲਕੁਲ ਵੀ, ਕੱਟਿਆ ਹੋਇਆ ਸਾਰਾ ਆਲੂ ਬਾਹਰ ਕੱਢੀ। ਹਾਂ ਬਾਹਰ ਨਿਕਾਲ। ਹਾਂ ਕਿਉਂ ਨਿਕਾਲਣਾ ਨਹੀਂ ਸਾਲਿਆ, ਛਾਂਟੀ ਕੀ ਕਰਦਾ ਫਿਰ? ਹਰਾ ਹਰਾ ਆਲੂ ਚਲੇਗਾ ਪਰ ਕੱਟਿਆ ਹੋਇਆ ਇੱਕ ਵੀ ਨਹੀਂ ਜਾਣਾ ਚਾਹੀਏ ਥੋੜਾ ਸਾ ਵੀ। ਹਾਂ ਇਹਦੇ ਵਿੱਚ ਵੀ ਓਏ ਤੂੰ ਆਲੂ ਨੂੰ ਇਹਨੂੰ ਛੱਡ ਕੇ ਪਾਸੇ ਨਹੀਂ ਹੋਣਾ, ਨਾ ਇਹ 'ਚ ਹਰਾ ਜਾਣਾ ਚਾਹੀਦਾ ਨਾ ਕੱਟਿਆ ਆਲੂ। ਇੰਨੀ ਗੱਲ ਸੁਣ ਲਾ। ਇਹਦਾ ਕੰਡਾ ਪੰਜਾਹ ਕਿਲੋ ਕਰੀ। ਹਾਂ ਕਿੰਨਾ ਭਰਿਆ ਬੋਰਾ ਇਹ? ਇਹ ਇੱਥੇ ਲਾਉਣ ਲੱਗਿਆ? ਚੱਲ ਲਗਾ ਲਗਾ। ਅੱਜ ਆਪਣਾ ਆਲੂਆਂ ਦਾ ਕੰਮ ਚੱਲਿਆ ਨਹੀਂ ਤੇ ਅੱਜ ਆਪਾਂ ਸੀਗੇ ਵਿਹਲੇ ਤੇ ਅੱਜ ਇੱਥੇ ਆਏ ਸੀ ਵੀਰੇ ਹੁਣਾਂ ਦੇ। ਇਹ ਨਾ ਦੁੱਗਰੀ ਰੋਡ ਤੇ ਐਫ ਸੀ ਬੀ ਕਾਰ ਵਾਲੇ। ਮੈਂ ਜਿਹੜਾ ਵੀ ਕੋਈ ਅਸੈਸਰੀ ਹੁੰਦੀ ਆ ਲਵਾਉਣੀ ਲਵਾਉਣੀ ਜਾਂ ਕਾ ਆਹ ਗੱਡੀ ਦੇ ਤਾਂ ਇੱਥੋਂ ਹੀ ਕਰਾਉਂਦਾ ਹੁੰਦਾ। ਇਹਦਾ ਨਾ ਲੌਕ ਲੱਗੇ ਤੇ ਲੌਕ ਜਦੋਂ ਲਾਉਂਦੇ ਸੀ ਸਾਲੇ ਸ਼ੀਸ਼ੇ ਥੱਲੇ ਉਤਰ ਜਾਂਦੇ ਸੀ, ਤਾਂ ਉਹ ਹੁਣ ਲੋਟ ਕਰਵਾਇਆ। ਸ਼ੀਸ਼ੇ ਨਾ ਥੱਲੇ ਉਤਰ ਜਾਂਦੇ ਸੀਗੇ ਲੌਕ ਲਾਉਣ ਤੇ, ਤੇ ਉਹ ਲੋਟ ਕਰਵਾਉਣ ਲੱਗਿਆ। ਇੱਕ ਸ਼ੀਸ਼ਿਆਂ ਵਾਲੀ ਸੁੱਚ ਖਰਾਬ ਹੋਈ ਸੀ, ਥੱਲੇ ਨਹੀਂ ਉਤਰਦੇ ਸੀਗੇ, ਤੇ ਹਾਰਨ ਖਰਾਬ ਹੋ ਗਏ, ਉਹ ਲਵਾਉਣ ਲੱਗਿਆ। ਤੇ ਅੱਜ ਲਾਡੋ ਰਾਣੀ ਤੇ ਥੋੜ੍ਹੇ ਜਿਹੇ ਪੈਸੇ ਖਰਚ ਦੀਏ, ਦੋ ਕੁ ਹਜ਼ਾਰ ਰੁਪਈਆ, ਦੋ ਕੁ ਹਜ਼ਾਰ ਖਰਚਾ ਆ ਜਾਣਾ। ਤੇ ਬਾਕੀ ਬਸ ਬਾਕੀ ਸਾਰੀ ਓਕੇ ਆ, ਬਾਕੀ ਤਾਂ ਕੰਮ ਸਾਰਾ ਟਿਚਨ ਵਿਚਨ ਹੀ ਰਹਿੰਦਾ ਇਹਦਾ।
ਤੇ ਬਸ ਇਹੀ ਕੰਮ ਆ ਉਹਨਾਂ ਦਾ, ਹੋਰ ਤਾਂ ਕੁਛ ਨਹੀਂ ਹੈਗਾ। ਤੇ ਉਹ ਲੌਕ ਜੇ ਤਾਂ ਸਹੀ ਕਰਦੇ। ਹੁਣ ਉਹ ਵੀਰੇ ਨੇ ਬੁਲਾਇਆ ਉਹਨੂੰ, ਕੰਪਨੀ ਵਾਲੇ ਨੂੰ, ਜਿਹਨੇ ਸੁੱਚਾਂ ਉਹ ਲਾਈ ਸੀਗੀ ਆਪਣੇ ਸ਼ੀਸ਼ੇ ਥੱਲੇ ਉੱਤੇ ਕਰਨ ਲਈ, ਤੇ ਉਹ ਕੰਪਨੀ ਵਾਲਾ ਆਊਗਾ, ਉਹ ਦੇਖੂਗਾ ਵੀ ਕਿਉਂ ਸ਼ੀਸ਼ੇ ਥੱਲੇ। ਲੌਕ ਖੋਲ੍ਹਣ ਸਾਰ ਸ਼ੀਸ਼ੇ ਥੱਲੇ ਹੋ ਜਾਂਦੇ, ਲੌਕ ਲਾਉਣ ਸਾਰ ਨਾ, ਜਦੋਂ ਆਪਾਂ ਲੌਕ ਲਾ ਕੇ ਥੱਲੇ ਉਤਰਦੇ ਹਾਂ ਤਾਂ ਸਾਲੇ ਸ਼ੀਸ਼ੇ ਥੱਲੇ ਹੋ ਜਾਂਦੇ ਆ। ਉਹ ਹੁਣ ਲੋਟ ਕਰਨ ਲੱਗੇ ਹੋਏ। ਹਿੱਲਾ ਦੇ ਹਾਰਨ ਲਵਾ ਤੇ ਹੈਲਾ ਦੇ ਆਹ ਦੇ। ਇੱਕ ਆਹ ਪੀਲੀ ਪੀਲੀ ਟੇਪ ਲਵਾਤੀ ਸਾਈਡਾਂ ਤੇ, ਕਿਉਂਕਿ ਨਾ ਪੁਲਿਸ ਵਾਲੇ ਘੇਰੀ ਜਾਂਦੇ ਸੀ ਯਾਰ ਬਿਨਾਂ ਮਤਲਬ ਤੋਂ। ਲਵਾਤੀ ਆਪਾਂ ਪਤਲੀ ਪਤਲੀ ਕੱਟ ਕੇ, ਤੇ ਕਹਿੰਦੇ ਜ਼ਰੂਰੀ ਆ, ਪਰ ਇਹਨਾਂ ਤੋਂ ਪੁੱਛਣ ਵਾਲਾ ਹੋਵੇ ਵੀ ਇਹ ਤਾਂ ਫਿਰ ਦੂਜੀਆਂ ਗੱਡੀਆਂ ਵੀ ਚੱਲਦੀਆਂ ਹੀ ਆ ਨਾਰਮਲ, ਤੇ ਉਹਨਾਂ ਦੀ ਵੀ ਜ਼ਰੂਰੀ ਚਾਹੀਦੀ, ਜਿਵੇਂ ਫੋਰਚੂਨਰ ਹੋ ਗਈ, ਵੱਡੀਆਂ ਗੱਡੀਆਂ ਵੀ। ਇਹ ਤਾਂ ਅਸੀਂ ਘਰ ਲਈ ਵੀ ਇਹ ਕੀ ਉਹਦੇ ਨਾਲੋਂ ਜ਼ਿਆਦਾ ਚੌੜੀ ਦਿੱਤੀ ਹੈ। ਬਸ ਉੱਥੇ ਵੀ ਜੇ ਦੇਣੀ ਹੁੰਦੀ ਤਾਂ ਕੰਪਨੀ ਫਿੱਟਡ ਹੋਵੇ, ਪਰ ਕੰਪਨੀ ਫਿੱਟਡ ਨਹੀਂ ਆਉਂਦਾ ਜੀ, ਇਹ ਲਵਾਓ। ਹਾਂਜੀ, ਮੀਂਹ ਵੀ ਬਹੁਤ ਪੈ ਗਿਆ ਅੱਜ ਨਾ, ਆਪਣੇ ਵੀ ਕਾਫੀ ਪੈ ਗਿਆ, ਪਰ ਗੜੇ ਬਹੁਤ ਮੋਟੇ ਮੋਟੇ ਆਏ ਸੀਗੇ। ਤੇ ਹੋਰ ਵੀ ਕਾਫੀ ਚੀਜ਼ਾਂ ਦਾ ਆਪਣੇ ਗੜਿਆਂ ਨੇ ਨੁਕਸਾਨ ਤਾਂ ਕਰਿਆ ਹੋਊ, ਕਈ ਏਰੀਏ 'ਚ ਮੈਨੂੰ ਲੱਗਦਾ ਵੱਧ ਹੋਣਗੇ। ਤੂਫਾਨ ਵੀ ਬਹੁਤ ਚੱਲਿਆ, ਕਣਕਾਂ ਵੀ ਸੱਟਤੀਆਂ, ਬਹੁਤ ਜ਼ਿਆਦਾ ਕਣਕਾਂ ਡਿੱਗੀਆਂ ਨੇ, ਬਹੁਤ ਹੀ ਨਜਾਇਜ਼ ਕਣਕਾਂ ਡਿੱਗੀਆਂ, ਬਹੁਤ ਬਹੁਤ ਨਜਾਇਜ਼ ਕਣਕਾਂ ਡਿੱਗ ਪਈਆਂ। ਤੇ ਕਿਉਂਕਿ ਸਾਰਿਆਂ ਨੇ ਪਾਣੀ ਲਾਏ ਹੋਏ ਸੀ, ਕਣਕਾਂ ਸੋਕਾ ਮੰਨਦੀਆਂ ਸੀ, ਪਾਣੀ ਲਾਉਣੇ ਜ਼ਰੂਰੀ ਸੀਗੇ, ਤੇ ਸੋਕਾ ਮੰਨਣ ਨਾਲ ਕਣਕਾਂ ਡਿੱਗ ਪਈਆਂ ਸਾਰਿਆਂ ਦੀਆਂ। ਆਪਾਂ ਗੱਲ ਕਰਦੇ ਸੀ ਨਾ ਵੀਰੇ, ਜਿਵੇਂ ਕੱਲ ਵੀ ਵੀ ਸ਼ਕਤੀਮਾਨ ਮਸ਼ੀਨ ਦਾ ਇੱਕ ਸਿਆੜ ਹਰਾ ਵੀ ਹੁੰਦਾ, ਉਹਨੂੰ ਧੁੱਪ ਲੱਗਦੀ ਆ। ਕਈ ਵੀਰਾਂ ਦੇ ਮੈਸੇਜ ਕਮੈਂਟ ਸੀਗੇ ਕਿ ਵੀਰੇ ਧੁੱਪ ਵਾਲੇ ਪਾਸੇ ਪਹਿਲਾਂ ਨਿਕਲ ਜਾਂਦੀਆਂ। ਨਹੀਂ ਵੀਰੇ, ਇਹ ਗੱਲ ਆਪਾਂ ਗਲਤ ਸੀਗੇ। ਧੁੱਪ ਧੁੱਪ ਵਾਲੇ ਪਾਸੇ ਦਾ ਕੋਈ ਫਰਕ ਨਹੀਂ, ਕਿਉਂਕਿ ਜਦੋਂ ਸਾਡੀ ਮਸ਼ੀਨ ਤੇ ਵੀ ਦੋ ਬੈੱਡ ਬਣ ਦੋ ਬੈੱਡ ਬਣਾਉਂਦੀ ਸੀ ਨਾ ਉਹ ਆਪਣੇ ਵਾਲੀ ਮਸ਼ੀਨ, ਜਦੋਂ ਦੋ ਬੈੱਡ ਬਣਦੇ ਸੀ ਤਾਂ ਉਹ ਪੂਰੀ ਇੱਕ ਸਾਰ ਨਿਕਲਦੀ ਸੀ ਦੋ ਬੈੱਡਾਂ ਤੇ, ਹਨਾ, ਕਦੇ ਵੀ ਨਹੀਂ ਸੀ ਹੋਇਆ। ਤੇ ਹੁਣ ਆਪਣੀ ਆਹ ਖੱਤੇ 'ਚ ਪਹਿਲਾ ਦਿਨ ਸੀਗਾ ਜਿੱਦਣ ਆਪਾਂ ਬੀਜੀ ਸੀ, ਜਿਹੜਾ ਤੁਹਾਨੂੰ ਖੱਤਾ ਦਿਖ ਰਿਹਾ ਹਨਾ, ਇਹ ਖੱਤੇ ਜਿੱਦਣ ਆਪਾਂ ਬੀਜੀ ਸੀਗੀ, ਪਹਿਲੀ ਵਾਰ ਬੈੱਡ ਬਣਾ ਕੇ ਤੇ ਬੀਜੀ ਸੀ ਹਨਾ। ਤੇ ਵੀਰੇ ਜਿਹੜੀ ਮਸ਼ੀਨ ਸਿੰਗਲ ਬੈੱਡ ਬਣਾਉਂਦੀ ਆ, ਮੈਂ ਬਹੁਤ ਬੰਦਿਆਂ ਨਾਲ ਗੱਲ ਕਰ ਲਈ, ਉਹ ਕਹਿੰਦੇ ਵੀਰੇ ਹਰੇਕ ਦਾ ਹਰੇਕ ਮਸ਼ੀਨ ਦਾ ਇਹੀ ਕੰਮ ਆ ਕਿ ਉਹਦਾ ਇੱਕ ਸਿਆੜ ਲੇਟ ਹਰਾ ਹੁੰਦਾ ਤੇ ਇੱਕ ਸਿਆੜ ਪਹਿਲਾਂ ਹੁੰਦਾ, ਵੀ ਇੱਕ ਸਿਆੜ ਦੇ ਵਿੱਚ ਫਰਕ ਪਾਉਂਦੀ ਆ। ਹੁਣ ਕਈ ਵੀਰ ਕਹਿੰਦੇ ਸੀ ਵੀ ਵੀਰੇ ਉਹ ਤੁਹਾਡੀ ਉਲਟ ਬੀਜੀ ਹੋਈ ਆ ਤਾਂ ਕਰਕੇ ਆ। ਵੀਰੇ ਆਹ ਦੇਖ ਲਓ, ਆਹ ਤਾਂ ਉਸੇ ਲੋਟ ਬੀਜੀ ਹੋਈ ਆ ਨਾ, ਵੀ ਸੂਰਜ ਵੀ ਪੈਂਦਾ, ਸਾਰਾ ਕੁਝ ਸਹੀ ਪੈਂਦਾ ਹਨਾ। ਕਿ ਇਹ ਵੀ ਮੱਕੀ ਦਾ ਦੇਖੋ, ਆਹ ਇੱਕ ਸਿਆੜ ਪਹਿਲਾਂ ਨਿਕਲ ਗਿਆ ਤੇ ਇੱਕ ਸਿਆੜ ਬਾਅਦ ਬਾਅਦ ਚੋਂ ਨਿਕਲਿਆ। ਇਹ ਇਹ ਉਹੀ ਗੱਲ ਆ ਕਿ ਇਹ ਮਸ਼ੀਨ ਦੇ ਇਹ ਨਾ ਜਦੋਂ ਇਹ ਬੈੱਡ ਬਣਨ ਤੋਂ ਬਾਅਦ ਹੀ ਇਹੀ ਕੁਝ ਹੋ ਜਾਂਦਾ। ਇਹ ਫਰਕ ਬੈੱਡ ਬਣ, ਇਹ ਮਸ਼ੀਨ ਜਦੋਂ ਇੱਕ ਇੱਕ ਬੈੱਡ ਬਣਦਾ ਵਾ, ਇਹ ਇੱਕ ਸਿੰਗਲ ਬੈੱਡ ਵਾਲੀ ਦੇ ਇਹ ਚੱਕਰ ਨਹੀਂ, ਦੂਜੇ ਹੋਰ ਕਿਸੇ ਦੇ ਨਹੀਂ ਹੈਗਾ। ਆਪਣਾ ਜਦੋਂ ਆਪਣੀ ਮਸ਼ੀਨ ਜਦੋਂ ਡਬਲ ਬੈੱਡ ਬਣਾਉਂਦੀ ਸੀ, ਉਹਦੇ ਪ੍ਰੋਬਲਮ ਬਿਲਕੁਲ ਨਹੀਂ ਸੀ। ਤੇ ਇਹ ਪ੍ਰੋਬਲਮ ਤਾਂ ਨਹੀਂ ਹੈਗੀ ਕੋਈ, ਬਟ ਹਾਂ ਇੰਨਾ ਹੈਗਾ ਕਿ ਇੱਕ ਇੱਕ ਦਿਨ ਦਾ ਗੈਪ ਆ, ਇੱਕ ਡੇਢ ਦਿਨ ਦਾ, ਵੀ ਇੱਕ ਅੱਧੇ ਦਿਨ ਬਾਅਦ ਨਿਕਲਦੀ। ਮੀਂਹ ਆ ਗਿਆ। ਤੇ ਇੱਕ ਅੱਧੇ ਦਿਨ ਦਾ ਹੈਗਾ ਫਰਕ ਕਿ ਇੱਕ ਅੱਧਾ ਦਿਨ ਬਾਅਦ ਚੋਂ ਨਿਕਲਦੀ ਹਨਾ। ਕਿ ਆਪਾਂ ਕਿਸੇ ਮਸ਼ੀਨ ਨੂੰ, ਚਲੋ ਉਦਣ ਮੈਂ ਸ਼ਕਤੀਮਾਨ ਮਸ਼ੀਨ ਦਾ ਨਾਂ ਲੈਤਾ ਸੀ, ਕਈ ਵੀਰਾਂ ਦੇ ਮਨ ਦੇ ਵਿੱਚ ਹੋਣਾ ਵੀ ਹਾਂ ਸ਼ਕਤੀਮਾਨ ਮਸ਼ੀਨ ਮਾੜੀ ਆ, ਵੀ ਹਾਂ ਵਧੀਆ। ਨਹੀਂ ਵੀਰੇ, ਇਹ ਸਾਰੇ ਇੱਕ ਮਸ਼ੀਨ ਹੀ ਐਵੇਂ ਕਰਨ ਲੱਗ ਜਾਂਦੀ। ਆਪਣੀ ਮਸ਼ੀਨ ਨੇ ਅੱਜ ਤੱਕ ਨਹੀਂ ਐਵੇਂ ਕਰਿਆ ਸੀਗਾ। ਤੇ ਫਿਰ ਮੈਂ ਦੋ ਤਿੰਨ ਵੀਰੇ ਵੀਰਿਆਂ ਕੋਲੇ ਮਾਈਸ਼ੀਓ ਆ, ਉਹਨਾਂ ਨੂੰ ਵੀ ਪੁੱਛਿਆ, ਉਹ ਕਹਿੰਦੇ ਵੀਰੇ ਸਾਡੇ ਵੀ ਐਵੇਂ ਆ, ਵੀ ਇੱਕ ਦਿਨ ਦਾ ਫਰਕ ਰਹਿੰਦਾ। ਜਿਵੇਂ ਹੁਣ ਆਹ ਤੁਸੀਂ ਦੇਖ ਲਓ, ਆਹ ਤੁਹਾਨੂੰ ਆਪਣੇ ਆਪ ਹੀ ਪਤਾ ਲੱਗਦਾ, ਦੀਂਦਾ ਹੈਗਾ ਪੂਰਾ ਸਿਆੜ ਐਨ, ਜਾਣੀ ਕਿ ਕੈਮਰੇ 'ਚ ਨਹੀਂ ਉਨਾ ਪਤਾ ਲੱਗਦਾ ਹੋਣਾ। ਆਹ ਦੇਖੋ ਕੀ ਫਰਕ ਹੈਗਾ ਹਨਾ, ਕਿ ਉਹ ਪਹਿਲਾਂ ਨਿਕਲ ਗਿਆ ਸੀ, ਉਹ ਬਾਅਦ 'ਚ ਨਿਕਲਿਆ। ਆਪਣੀ ਅਠਾਰਾਂ ਅਠਾਰਾਂ ਨੜਿਨਵੇਂ ਮੱਕੀ ਆ, ਤੇ ਇੰਨਾ ਕੁ ਫਰਕ ਹੈਗਾ ਵਾ ਜਾਣੀ ਕਿ। ਤੇ ਆਪਾਂ ਕਿਸੇ ਮਸ਼ੀਨ ਨੂੰ ਨਹੀਂ ਮਾੜਾ ਕਹਿ ਸਕਦੇ। ਇਹ ਨਾ ਜਦੋਂ ਸਿੰਗਲ ਬੈੱਡ ਬਣਾਉਣ ਲੱਗ ਜਾਂਦੀ ਆ, ਮੇਰੇ ਖਿਆਲ 'ਚ ਜਿਹੜੇ ਉਹਦੇ ਟਾਇਰ ਆ ਨਾ, ਉਹ ਹੋ ਜਾਂਦੇ ਆ ਫਿਕਸ, ਉਹ ਆਪਣੇ ਆਪ ਉੱਪਰ ਥੱਲੇ ਹੋਣੋਂ ਬੰਦ ਹੋ ਜਾਂਦੇ ਆ ਜਦੋਂ ਇਹ ਟਾਇਰ ਬਣ ਜਾਂਦੇ। ਤੇ ਉਹਦੇ ਕਰਕੇ ਹੀ ਉਹ ਨਾ ਮਸ਼ੀਨ ਦਾ ਇੱਕ ਸਿਆੜ ਦੇ ਵਿੱਚ ਜਿਹੜਾ ਬੈੱਡ ਆਪ ਨਹੀਂ ਬਣਦਾ, ਇਹ ਉਹੀ ਬੈੱਡ ਦੇ ਵਿੱਚ ਫਰਕ ਰਹਿੰਦਾ ਮੇਰੇ ਖਿਆਲ ਕਿ ਇੱਕ ਬੈੱਡ ਤਾਂ ਮਸ਼ੀਨ ਬਣਾਉਂਦੀ ਆ, ਜਿਹੜਾ ਇੱਕ ਬੈੱਡ ਦੂਜੇ ਲੋਟ ਬਣਦਾ, ਇਹ ਉਹੀ ਲਾਈਨ ਦੇ ਵਿੱਚ ਫਰਕ ਉਵੇਂ ਹੀ ਰਹਿ ਜਾਂਦਾ। ਤੇ ਇਹ ਫਰਕ ਹੈਗਾ ਵਾ ਵੀਰੇ, ਠੀਕ ਹੈ ਨਾ। ਆਪਾਂ ਕਿਸੇ ਮਸ਼ੀਨ ਨੂੰ ਨਹੀਂ ਕਰਦੇ। ਉਹ ਵੀਰਾਂ ਕੋਲੇ ਮੈਸ਼ੀਓ ਵੀ ਆ, ਕਈ ਵੀਰਾਂ ਕੋਲੇ ਕਈ ਦੂਜੀਆਂ ਨੇ, ਉਹ ਸਾਰੇ ਵੀਰ ਕਹਿੰਦੇ ਵੀ ਸਾਰਿਆਂ ਦੇ ਐਵੇਂ ਹੀ ਆ। ਆਪਾਂ ਤਾਂ ਵੀਰੇ ਮੱਕੀ ਨੂੰ ਪਾਣੀ ਵੀ ਨਹੀਂ ਲਾਇਆ, ਸਾਰੀ ਮੱਕੀ ਬਿਨਾਂ ਪਾਣੀ ਤੋਂ ਹੀ ਆ, ਐਨ ਸਾਰੀ ਨਿਕਲ ਆਈ ਆ ਵਧੀਆ। ਕੋਈ ਕਿਤੇ ਵੀ ਇੱਕ ਖੇਤ ਨੂੰ ਉਦਣ ਲਾਇਆ ਸੀਗਾ ਜਿਹੜਾ ਆਪਣੇ ਚਮਿੰਡੇ ਸੀਗੇ, ਉੱਥੇ ਵੀ ਸਫੈਦਿਆਂ ਕਰਕੇ ਪਾਣੀ ਲਾਉਣਾ ਪਿਆ, ਨਹੀਂ ਆਪਾਂ ਬਿਲਕੁਲ ਸਾਰੇ ਖੇਤ ਬਿਨਾਂ ਪਾਣੀ ਤੋਂ ਹੀ ਆ ਹਜੇ ਤੱਕ। ਤੇ ਉਹ ਜਿਹੜੇ ਇੱਕ ਦਿਨ ਪਹਿਲਾਂ ਆਪਣੀ ਦੂਜੇ ਲੋਟ ਦੋ ਬੈੱਡਾਂ ਵਾਲੀ ਮਸ਼ੀਨ ਨਾਲ ਬੀਜੇ, ਉਹ ਮੱਕੀ ਹਰੀ ਹੋ ਗਈ ਸੀ, ਤੇ ਹਰੀ ਹੋਣ ਤੋਂ ਬਾਅਦ ਲਾਇਆ। ਹੁਣ ਤਾਂ ਜਮਾਂ ਹੀ ਨਹੀਂ ਲੋੜ, ਹੁਣ ਤਾਂ ਬਿਨਾਂ ਪਾਣੀ ਤੋਂ ਹੀ ਸਾਰੀ ਮੱਕੀ ਟਹਿਕਣ ਲੱਗ ਜਾਣੀ ਆ ਪੂਰੀ ਵਧੀਆ। ਤੇ ਹੁਣ ਤਾਂ ਜਮਾਂ ਹੀ ਨਹੀਂ ਲਾਉਣਾ। ਤੇ ਮੈਂ ਅੱਜ ਤਾਂ ਇਹ 'ਚ ਦਿਖਾਉਣ ਲੱਗਿਆ ਕਿ ਆਪਾਂ ਸ਼ਕਤੀਮਾਨ ਨੂੰ ਕਹਿੰਦੇ ਸੀ ਵੀ ਇਹ 'ਚ ਮਸ਼ੀਨ ਦੀ ਨਹੀਂ ਗਲਤੀ ਹੈਗੀ, ਤੇ ਇਹ 'ਚ ਖਰਾਬੀ ਜੇ ਖਰਾਬੀ ਵੀ ਨਹੀਂ ਕਹਿ ਸਕਦੇ, ਵੀ ਬੈੱਡ ਬਣਨ ਤੇ ਜਿਹੜਾ ਸਿੰਗਲ ਬੈੱਡ ਬਣਨ ਲੱਗਿਆ, ਇਹ ਉਹਦੇ ਨਾਲ ਹੀ ਇਹ ਫਰਕ ਪੈਂਦਾ ਵਾ ਵੀ ਇੱਕ ਸਿਆੜ ਥੋੜ੍ਹਾ ਜਿਹਾ ਲੇਟ ਹਰਾ ਹੁੰਦਾ। ਇਹ ਕੋਈ ਇਹ ਖਰਾਬੀ ਨਹੀਂ ਕਹਿ ਸਕਦੇ ਵੀ ਇੱਕ ਉਹ ਜਿਹੜਾ ਹੁਣ ਉਦਣ ਪਹਿਲੇ ਦਿਨ ਮੈਂ ਸ਼ਕਤੀਮਾਨ ਨਾਲ ਦਿਖਾਇਆ ਸੀ, ਉਹ ਹੁਣ ਜਮਾਂ ਹੀ ਪੂਰਾ ਨਾਲ ਮੈਚ ਕਰ ਗਿਆ, ਹੁਣ ਕੋਈ ਫਰਕ ਵੀ ਨਹੀਂ ਹੈਗਾ, ਹੁਣ ਸੇਮ ਆ। ਤੇ ਇੱਦਾਂ ਅੱਜ ਮੀਂਹ ਪਈ ਜਾਂਦਾ ਕਾਫੀ ਵਾਰ। ਅੱਜ ਆਪਾਂ ਕੰਮ ਚਲਾਇਆ ਹੀ ਨਹੀਂ ਆਲੂਆਂ ਦਾ, ਬਿਲਕੁਲ ਨਹੀਂ ਚਲਾਇਆ। ਪਟਾਈ ਦਾ, ਗਰੇਡਿੰਗ ਦਾ ਕੰਮ ਹੀ ਚੱਲਦਾ, ਗਰੇਡਿੰਗ ਹੀ ਕਰੀ ਜਾਂਦੇ ਆ ਬੰਦੇ। ਦੂਜੀ ਸਾਰੀ ਲੇਬਰ ਨੂੰ ਛੁੱਟੀ ਕਰਤੀ ਸੀ, ਕਿਉਂਕਿ ਪਤਾ ਸੀਗਾ ਵੀ ਦਿਨੇ ਮੀਂਹ ਆਉਣਾ, ਵੀ ਜੇ ਮੀਂਹ ਆ ਗਿਆ ਫਿਰ ਕੰਮ ਖਰਾਬ ਹੋਊਗਾ, ਬਾਅਦ 'ਚ ਔਖੇ ਹੋਵਾਂਗੇ ਤੇ ਵੀ ਫਿਰ ਸਾਂਭਣਾ ਕਰਨਾ ਆਲੂ ਬਹੁਤ ਔਖਾ ਹੋ ਜਾਂਦਾ ਨਾ, ਤਾਂ ਕਰਕੇ ਪੰਗਾ ਹੀ ਨਹੀਂ ਲਿਆ ਸੀ ਆਪਾਂ। ਤੇ ਹੁਣ ਇਹਦੇ ਵਿੱਚ ਪਾਣੀ ਨਹੀਂ ਹੁਣ ਲਾਉਣਾ ਆਪਾਂ, ਕਿਉਂਕਿ ਹੁਣ ਠੰਡ ਹੋ ਜਾਣੀ ਆ ਫਿਰ ਪੂਰੀ ਪੂਰੀ ਵਧੀਆ। ਹਜੇ ਤਾਂ ਰਾਤ ਬਾਕੀ ਆ, ਰਾਤ ਨੂੰ ਦਿਖਾਉਂਦਾ ਮੀਂਹ ਪੂਰਾ, ਮੀਂਹ ਪੈ ਸਕਦਾ ਵਾ ਅੱਜ ਪੂਰਾ, ਮੀਂਹ ਪੈਣ ਦੇ ਅਸਾਰ ਹੈਗੇ। ਹਰੇਕ ਵੀਰਾਂ ਨੂੰ ਇਹੀ ਰਾਏ ਦਿੰਦਾ ਹੁੰਦਾ ਕਿ ਵੀਰੇ ਵੀ ਜਿਹੜੀ ਨਾ ਇਹ ਨਮੈਟਿਕ ਪਲਾਂਟਰ ਵਾਲੀ ਮੱਕੀ ਆ, ਇਹਦੇ ਫਰਕ ਹੀ ਇਹ ਆ ਕਿ ਇਹ 'ਚ ਮਾੜੀ ਜਿਹੀ ਵੀ ਗਿੱਲ ਆ ਨਾ, ਤਾਂ ਵੀ ਇਹ ਮੱਕੀ ਹਰੀ ਹੋ ਜਾਂਦੀ ਆ। ਵੀ ਪਾਣੀ ਜਦੀ ਨਾ ਲਾਇਆ ਕਰੋ ਬੀਜ ਕੇ, ਥੋੜ੍ਹੇ ਜਿਹੇ ਦਿਨ ਦੇਖ ਲਿਆ ਕਰੋ, ਪਤਾ ਲੱਗ ਜਾਂਦਾ। ਹੁਣ ਤਾਂ ਗਰਮੀ ਹੋ ਗਈ, ਚਾਰ ਪੰਜ ਦਿਨਾਂ ਬਾਅਦ ਪਤਾ ਲੱਗ ਜਾਂਦਾ ਵੀ ਦਾਣੇ ਨੇ ਮੂੰਹ ਭੰਨ ਲਿਆ, ਦਾਣਾ ਮੂੰਹ ਭੰਨ ਲੈਂਦਾ ਪੂਰਾ ਵਧੀਆ। ਤੇ ਮੈਂ ਨਹੀਂ ਮੰਨਦਾ ਕਿ ਇਹਨੂੰ ਜਦੀ ਪਾਣੀ ਲਾਉਣ ਦੀ ਲੋੜ ਆ। ਜੇ ਖੱਤੇ ਸੁੱਕੇ ਨਜਾਇਜ਼ ਹੋਣ ਵੀ ਗਰਦਾ ਉੱਡਦਾ ਹੋਵੇ, ਜਿਵੇਂ ਆਪਣੇ ਕਣਕ ਵਾਲੇ ਵਾਹਣ 'ਚ ਉੱਡਦਾ, ਤਾਂ ਲਾ ਲਓ, ਨਹੀਂ ਨਾ ਪਾਣੀ ਲਾਓ। ਤੇ ਇਹ ਤਾਂ ਜਿੰਨਾ ਪਾਣੀ ਲੇਟ ਲੱਗੇ ਉਨਾ ਵਧੀਆ ਵਾ। ਜਿਵੇਂ ਨਾ ਕਈ ਵਾਰ ਮੈਂ ਦੇਖਿਆ ਕਿ ਵੀਰ ਆਪਣਾ ਮੱਕੀ, ਜਿਵੇਂ ਹੁਣ ਸਮਝ ਲਓ ਵੀ ਮੱਕੀ ਨਾ ਜਿਹੜੀ ਕਣਕ ਦੇ ਵਾਢੇ 'ਚ ਵੀ ਜਿਹੜੇ ਵੀਰ ਬੀਜਦੇ ਆ, ਉਹਨਾਂ ਲਈ ਵੀ ਮੈਂ ਇੱਕ ਸਲਾਹ ਦਿੰਦਾ ਕਿ ਵੀਰੇ ਪਹਿਲਾਂ ਨਾ ਰੌਣੀ ਕਰ ਲਓ, ਰੌਣੀ ਕਰਕੇ ਮੱਕੀ ਬੀਜਿਓ, ਉਹ ਸਵਾਦ ਵੱਖਰਾ ਰਹਿਣਾ। ਜਿਵੇਂ ਆਪਾਂ ਸੁੱਕੇ ਧੁੱਦਲ 'ਚ ਮੱਕੀ ਬੀਜ ਦਿੰਦੇ ਆ, ਉਹ ਮੱਕੀ ਨਾ ਬੀਜਿਆ ਕਰੋ। ਸੁੱਕੇ ਧੁੱਦਲ 'ਚ ਵੀ ਆਪਾਂ ਬੀਜ ਕੇ ਆਪਾਂ ਕਹਿੰਦੇ ਹਾਂ ਪਾਣੀ ਲਾ ਦਈਏ, ਨਹੀਂ, ਰੌਣੀ ਕਰ ਦਿਓ ਖੱਤੇ ਦੀ, ਉਹ ਉਹਦੇ ਨਾਲੋਂ ਜ਼ਿਆਦਾ ਬੈਨੀਫਿਟ ਦਊਗੀ ਵੀ ਗਿੱਲ 'ਚ ਮੱਕੀ ਜਿਹੜੀ ਆਪਣੇ ਆਪ ਬਿਨਾਂ ਪਾਣੀ ਤੋਂ ਹਰੀ ਹੋਣੀ ਆ। ਇਹ ਤਜਰਬਾ ਕਰਕੇ ਦੇਖ ਲਿਓ ਵੀ ਫੇਰ ਤੁਸੀਂ ਦੱਸਿਓ ਵੀ ਹਾਂ ਰਿਜ਼ਲਟ ਕਿਵੇਂ ਆਇਆ। ਕਿ ਬਿਨਾਂ ਪਾਣੀ ਤੋਂ ਜਿਹੜੀ ਮੱਕੀ ਹਰੀ ਹੁੰਦੀ ਆ ਨਾ ਵੀਰੇ, ਉਹਦੇ ਵਰਗੀ ਰੀਸ ਨਹੀਂ। ਹੁਣ ਅਸੀਂ ਆਪਣਾ ਕਿੰਨਾ ਸਾਰਾ ਖੱਤਾ ਬੀਜਿਆ ਗਾ, ਸਾਰੇ ਖੱਤੇ 'ਚ ਆਪਾਂ ਉਹ ਦੋ ਕਿੱਲਿਆਂ ਨੂੰ ਪਾਣੀ ਲਾਇਆ। ਆਪਣੇ ਉੱਥੇ ਚਮਿੰਡੇ ਆ ਜਿਹੜੇ ਉੱਥੇ, ਉਹ ਵੀ ਢੱਕੀ ਕਰਕੇ ਲਾਉਣਾ ਪਿਆ ਸਫੈਦਿਆਂ ਕਰਕੇ। ਉਹ ਵੀ ਹੁਣ ਜਿਹੜਾ ਇੱਕ ਉਹਦੇ ਨਾਲ ਦਾ ਖੱਤਾ ਉਹਨੂੰ ਵੀ ਲਾਉਣਾ ਪੈਣਾ ਵੀ ਉਹ ਸਫੈਦਿਆਂ ਕਰਕੇ। ਨਹੀਂ ਆਪਾਂ ਹਜੇ ਤੱਕ ਬਿਲਕੁਲ ਕਿਤੇ ਪਾਣੀ ਨਹੀਂ ਚਲਾਇਆ, ਸਾਰੀ ਮੱਕੀ ਜਿੰਨੀ ਬੀਜੀ ਆ ਸਾਰੀ ਮੱਕੀ ਸਾਰੀ ਦੀ ਸਾਰੀ ਹਰੀ ਹੋ ਗਈ, ਕੋਈ ਮੱਕੀ ਨਹੀਂ ਰਹਿੰਦੀ। ਤੇ ਇਹ ਅਸੀਂ ਤਾਂ ਧੁੱਦਲ 'ਚ ਵੀ ਬੀਜ ਬੀਜ ਕੇ ਦੇਖੀ ਆ, ਐਨ ਪੂਰੀ ਵਧੀਆ ਹਰੀ ਹੋ ਜਾਂਦੀ ਆ। ਇਹਦਾ ਮਸ਼ੀਨ ਦਾ ਜਿਹੜਾ ਬੀਜਣ ਦਾ ਤਰੀਕਾ ਨਾ, ਉਹ ਟਾਇਰ ਉਹਨੂੰ ਦਾ ਵੀ ਇੰਨੀ ਵਧੀਆ ਦੇ ਦਿੰਦਾ ਕਿ ਮੱਕੀ ਪੂਰੀ ਵਧੀਆ ਹਰੀ ਹੁੰਦੀ। ਲਓ ਜੀ ਵੀਰੇ, ਭਿੰਡੀ ਐਨ ਪੂਰੀ ਟਹਿਕਣ ਲੱਗ ਗਈ, ਪੂਰੀ ਵਧੀਆ ਸੰਘਣੀ ਹਰੀ ਹੋਈ ਆ, ਕੁਛ ਵੀ ਲਾਉਣ ਕਰਨ ਦੀ ਲੋੜ ਨਹੀਂ ਪੈਣੀ, ਐਨ ਪੂਰੀ ਵਧੀਆ ਹਰੀ ਆ। ਇਹ ਤੇਈ ਚੌਵੀ ਬੀਜ ਸੀਗਾ, ਦੋ ਪਾਣੀ ਲਾ ਕੇ ਹਰੀ ਹੋਈ ਆ। ਹੁਣ ਮੀਂਹ ਪੈ ਗਿਆ ਫੇਰ, ਤੇ ਮੀਂਹ ਦੇ ਨਾਲ ਫੇਰ ਸਲਾਬ ਜੀ ਮਾੜੀ ਜੀ ਹੋ ਗਈ। ਆਹ ਦੇਖ ਲਓ ਕਿੰਨੀ ਸੋਹਣੀ ਹਰੀ ਹੋਈ ਆ, ਵਧੀਆ ਹਰੀ ਹੋਈ ਆ, ਸਾਰੇ ਖੇਤ 'ਚ ਪੂਰੀ ਵਧੀਆ ਨਿਕਲੀ। ਉਹ ਇੱਕ ਮੂਹਰੇ ਦੋ ਤਿੰਨ ਕਿਆਰੇ ਆ, ਉਹਨਾਂ 'ਚ ਆਪਾਂ ਪਾਣੀ ਥੋੜ੍ਹਾ ਲੇਟ ਲਾਇਆ ਸੀ ਕਿਉਂਕਿ ਲਾਈਟ ਹੁਣ ਬੰਦ ਹੋ ਗਈ ਸੀਗੀ, ਤੇ ਬਸ ਉਹੀ ਰਹਿ ਗਈ, ਨਹੀਂ ਬਾਕੀ ਸਾਰੀ ਵਧੀਆ ਹਰੀ ਹੋਈ ਆ।